ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜਿਵੇਂ ਆਪ ਜੀ ਸਭ ਜਾਣਦੇ ਹੋ ਕਿ ਆਪਣੇ ਵੱਲੋਂ ਜੋ YODHE VEER KHALSA GURMAT ACADEMY ਵੱਲੋਂ ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਜਗ੍ਹਾ ਤੇ ਗੁਰਮਤਿ ਦੀਆਂ ਕਲਾਸਾਂ ਲਗਾਈਆਂ ਜਾਂਦੀਆਂ ਵਾ, ਜਿਸ ਦੇ ਵਿੱਚ ਗੁਰਬਾਣੀ ਸੰਥਿਆ, ਤਬਲਾ, ਹਾਰਮੋਨੀਅਮ, ਸੋ ਗੱਤਕੇ ਦੀਆਂ ਸ਼ਸਤਰ ਵਿੱਦਿਆ ਕਲਾਸਾਂ ਲਗਾ ਕੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਿਆ ਜਾਂਦਾ ਵਾ। ਸੋ ਆਪਾਂ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ, ਆਪਾਂ ਨੂੰ ਨਵੀਆਂ ਕਲਾਸਾਂ ਮਿਲੀਆਂ ਵਾ, ਜੋ ਕਿ ਪਿੰਡ ਆ ਭੁੱਲਰ ਹਾਂਸ, ਡਾਕਖਾਨਾ ਚਵਿੰਡਾ ਦੇਵੀ, ਕੱਥੂਨੰਗਲ, ਬਟਾਲਾ ਵਿਖੇ। ਸੋ ਆਓ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ, ਤੁਹਾਨੂੰ ਕਲਾਸਾਂ ਦਿਖਾਉਂਦੇ ਹਾਂ, ਨਾਲ ਨਾਲ ਜੁੜੇ ਰਹੋ। ਸੋ ਆਪਣਾ ਚੈਨਲ ਆ YODHE VEER KHALSA GURMAT ACADEMY YouTube ਤੇ, ਸੋ ਇਹਨੂੰ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਸੋ ਸਾਧ ਸੰਗਤ ਜੀ, ਤੁਹਾਡਾ ਆਪਣਾ ਦਾਸ ਵਿਕਰਮਜੀਤ ਸਿੰਘ ਉਰਫ ਪਾਰਸ ਸਿੰਘ ਖਾਲਸਾ, ਸੇਵਾਦਾਰ YODHE VEER KHALSA GURMAT ACADEMY, ਮੌਕੇ ਦੇ ਤਾੜ ਫਾੜ ਵਾਲੇ ਸਿੰਘ ਮਾਝੇ ਤੋਂ। ਸੋ ਵਾਹਿਗੁਰੂ ਜੀ, ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਨਾਲ ਦੀ ਨਾਲ। ਨਾਲ ਆਪਣੇ ਆ ਨਿਸ਼ਾਨ ਸਿੰਘ ਗੱਤਕਾ ਖਿਡਾਰੀ, ਇਹ ਵੀ ਨਾਲ ਆ। ਸੋ ਆਪਾਂ ਕਲਾਸਾਂ ਤੇ ਚੱਲੇ ਆ, ਆਓ ਤੁਹਾਨੂੰ ਉੱਥੇ ਕਲਾਸਾਂ ਦਿਖਾਉਂਦੇ ਆ। ਨਾਲੇ ਛੋਟੇ ਛੋਟੇ ਬੱਚੇ ਬੱਚੀਆਂ ਜਿਹੜੇ ਕਿ ਗੁਰਮਤਿ ਦੀਆਂ ਕਲਾਸਾਂ ਦੇ ਵਿੱਚ ਨਵੇਂ ਜੁੜੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜਿਹੜਾ ਭੁੱਲਰ ਹਾਂਸ ਪਿੰਡ ਆ, ਇਹ ਸ੍ਰੀ ਅਮ੍ਰਿਤਸਰ ਸਾਹਿਬ ਤੋਂ ਆਪਾਂ ਨੂੰ 35 ਕਿਲੋਮੀਟਰ ਪੈਂਦਾ ਵਾ ਜਾਣ, 35 ਜਾਣ ਤੇ 35 ਆਉਣ। ਤੇ ਆਪਾਂ ਆਪਣੇ ਘੋੜੇ ਤੇ ਜਾਂਦੇ ਆ, ਮੋਟਰਸਾਈਕਲ ਤੇ। ਸੋ ਵਾਹਿਗੁਰੂ ਅੱਗੇ ਅਰਦਾਸ ਕਰਿਓ, ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਆਪਾਂ 3:30 ਵਜੇ ਸ੍ਰੀ ਅਮ੍ਰਿਤਸਰ ਸਾਹਿਬ ਤੋਂ ਤੁਰੇ ਹਾਂ। ਸੋ ਹੁਣ 4:15 ਵੱਜ ਗਏ ਆ। ਸੋ ਆਪਾਂ ਪਿੰਡ ਭੁੱਲਰ ਹਾਂਸ ਪਹੁੰਚਣ ਵਾਲੇ ਆ। ਸੋ ਗਰਮੀ ਬਹੁਤ ਜ਼ਿਆਦੀ ਆ। ਸੋ ਆਓ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ, ਕਲਾਸਾਂ 'ਚ ਬੱਚਿਆਂ ਦੇ ਨਾਲ ਮਿਲਾਉਂਦੇ ਆ, ਜਿਹੜੇ ਆਪਾਂ ਗੁਰਮਤਿ ਦੀਆਂ ਕਲਾਸਾਂ ਦੇ ਨਾਲ ਜੋੜਨੇ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸ ਕਿਰਪਾਨ।
ਅਸ ਕਿਰਪਾਨ।
ਖੰਡੋ ਖੜਕ।
ਖੰਡੋ ਖੜਗ।
ਤੁਬਕ ਤਬਰਿਆ ਤੀਰ।
ਤੁਬਕ ਤਬਕਰਿਆ ਤੀਰ।
ਸਹਿ ਸਰੋਹੀ ਸਹਿ ਥੀ।
ਸੋ ਵਾਹਿਗੁਰੂ ਜੀ, ਬੱਚਿਆਂ ਨੂੰ ਸ਼ਸਤਰ ਫਤਿਹਨਾਮਾ ਪੜ੍ਹਾਇਆ ਜਾ ਰਿਹਾ। ਸਾਰਿਆਂ ਨੂੰ ਕਲਾਸਾਂ ਸ਼ੁਰੂ ਕਰਨ ਤੋਂ ਪਹਿਲਾਂ ਬੱਚਿਆਂ ਨੂੰ ਸ਼ਸਤਰ ਫਤਿਹਨਾਮਾ ਪੜ੍ਹਾਇਆ ਜਾ ਰਿਹਾ।
ਤੁਹੀ ਤਬਰ ਤਲਵਾਰ। ਤੁਹੀ ਤਬਰ ਤਲਵਾਰ। ਨਾਮ ਤੁਹਾਰੋ ਜੋ ਜਪੈ। ਨਾਮ ਤੁਹਾਰੋ ਜੋ ਜਪੈ। ਪਏ ਸਿੰਘ ਕੋ ਭਾਰ। ਪਏ ਸਿੰਘ ਕੋ ਭਾਰ। ਕਾਲ ਤੁਹੀ ਕਾਲੀ ਤੁਹੀ। ਕਾਲ ਤੁਹੀ ਕਾਲੀ ਤੁਹੀ। ਤੁਹੀ ਤੇਗ ਅਰ ਤੀਰ। ਤੁਹੀ ਤੇਗ ਅਰ ਤੀਰ। ਤੁਹੀ ਨਿਸ਼ਾਨੀ ਜੀਤ ਕੀ।
ਤੁਸੀਂ ਨਿਸ਼ਾਨੀ ਜੀਤ ਕੀ।
ਆਦਿ ਤੁਹੀ ਜਗਬੀਰ।
ਆਦਿ ਤੁਸੀਂ ਜਗਬੀਰ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਚਲੋ ਪੁੱਤ, ਮੇਰੇ ਵਾਲੇ ਰੱਖ ਲਾ, ਆਪਣੀ ਆਪਣੀ ਸੋਟੀ ਘੁਮਾਈ ਜਾਓ, ਸਿੱਧੇ ਰਹੋ। ਚਲੋ, ਚਲੋ, ਘੁਮਾਈ ਜਾਓ, ਘੁਮਾਈ ਜਾਓ। ਲੈ, ਇੱਧਰ ਆ, ਲੈ। ਪਿੱਛੇ ਆ, ਪਿੱਛੇ। ਚੱਲ, ਚੱਲ, ਲੱਗ ਲੈਣ ਚ। ਚੱਲ, ਚੱਲ। ਚੱਲ, ਚੱਲ, ਲੈ। ਹੋਰ ਵੀ ਲੱਗ ਜਾ ਪਿੱਛੇ। ਹੋਰ ਪਿੱਛੇ ਜਾ। ਚਲੋ, ਚਲੋ, ਘੁਮਾਓ, ਘੁਮਾਓ, ਰੁਕਣਾ ਨਹੀਂ। ਆਹ ਹੱਥ ਘੁਮਾਓ ਸਾਰੇ ਜਣੇ। ਪਿੱਛੇ ਆ ਮਾੜਾ ਜਿਹਾ। ਲਾਗੇ ਨਾ ਰੱਖ, ਲਾਗੇ ਮੂੰਹ ਦੇ ਵੱਜਦੇ ਹੱਥ, ਬਾਂਹ ਖੋਲ੍ਹ ਕੇ ਘੁਮਾਓ। ਹਾਂ, ਵੈਰੀ ਗੁੱਡ। ਚਲੋ, ਚਲੋ, ਘੁਮਾਈ ਜਾਓ।
ਬਾਬਾ, ਸੋਟੀਆਂ ਲਿਆ ਦਿਓ ਸਾਨੂੰ।
ਹਾਂ, ਸਹੀ, ਸਹੀ। ਇੱਥੇ ਖਤਮ। ਆ ਫੇਰ ਚੱਕਰ ਸਿੱਧਾ ਆਉਣਾ ਜੀ ਤੁਹਾਡੇ ਵਾਲ। ਜਿੰਨਾ ਚਿਰ ਤੁਹਾਡਾ ਸੋਟੀ ਦੇ ਹੱਥ ਨਾ ਪਿਆ, ਸੋਟੀ ਦੇ ਹੱਥ ਪਾਓ, ਤੁਹਾਨੂੰ ਫਿਰ ਚੱਕਰ ਵੀ ਫੜਾਉਣੇ। ਸੋਟੀ ਦੇ ਹੱਥ ਪਾਓ ਸਾਰੇ ਜਣੇ ਵਾਰੀ ਵਾਰੀ, ਆਪਣਾ ਆਪਣਾ, ਬਿਲਕੁਲ ਸਿੱਧਾ ਸਿੱਧਾ। ਆ ਜਾਚ ਸਿਖਾਉਣੀ ਤੁਹਾਨੂੰ ਪੁੱਤ ਹਫ਼ਤੇ ਤੋਂ ਪਹਿਲਾਂ ਪਹਿਲਾਂ ਚੱਕਰ ਘੁਮਾਉਣ ਦੀ। ਸੋਟੀ ਘੁਮਾਓ ਆਪਣੀ, ਇਸ ਤਰ੍ਹਾਂ ਤੁਹਾਨੂੰ ਹੱਥ ਸਿੱਧਾ ਹੱਥ ਪਾਓ ਉੱਥੇ। ਜਿੰਨਾ ਚਿਰ ਸੋਟੀ ਦੇ ਹੱਥ ਨਾ ਪਿਆ, ਉਹਨਾਂ ਚਿਰ ਚੱਕਰ ਨਹੀਂ ਜੇ ਘੁਮਾਉਣਾ।
ਸਿਆਲ ਚ।
ਜਿੰਨਾ ਚਿਰ ਤੁਹਾਡੇ ਸੋਟੀ ਦੇ ਹੱਥ ਨਾ ਪਏ। ਸੋਟੀ ਦੇ ਬਿਲਕੁਲ ਹੱਥ ਸਹੀ ਸਹੀ ਪਾਓ। ਆ ਫੇਰ ਚੱਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਇਹ ਪਿੰਡ ਭੁੱਲਰ ਹਾਂਸ ਦਾ ਗੁਰੂ ਘਰ ਆ। ਸੋ ਉੱਥੇ ਬੱਚੇ ਸਾਰੇ ਆਪੋ ਆਪਣੀ ਪ੍ਰੈਕਟਿਸ ਕਰ ਰਹੇ ਆ। ਆਪਾਂ ਇੱਥੇ ਗੱਤਕਾ ਕਲਾਸਾਂ ਸ਼ੁਰੂ ਕੀਤੀਆਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸੋ ਪਿੰਡ ਦੇ ਸਹਿਯੋਗ ਦੇ ਨਾਲ, ਵੀਰਾਂ ਭਰਾਵਾਂ ਦੇ ਸਹਿਯੋਗ ਦੇ ਨਾਲ, ਸੋ ਬੱਚੇ ਸਾਰੇ ਲੱਗੇ ਆ। ਸੋ ਅਰਦਾਸ ਕਰਿਓ ਗੁਰੂ ਸਾਹਿਬ ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਵੇ, ਨਿਹਾਲ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵੱਲ ਪਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।